ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Gurleen Mehra vlogs ਤੇ ਤੁਹਾਡਾ ਸਵਾਗਤ ਹੈ।
ਗੁਰਲੀਨ ਤਾਂ
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Gurleen Mehra vlogs ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ। ਜਿਵੇਂ ਕਹਿੰਦੇ ਨੇ, ਇੱਕ ਰੁੱਖ ਸੌ ਸੁੱਖ। ਅੱਜ ਜੀ ਨਵਜੋਤ ਤੇ ਉਹਦੀ ਮਾਸੀ ਦੋਨੇ ਜਾਣੇ ਰਲ ਕੇ ਜੀ ਲਾ ਰਹੇ ਨੇ ਜੀ ਬੂਟੇ ਅੰਬ ਦੇ, ਨਿੰਬੂ ਦੇ ਤੇ ਹੋਰ ਕਾਫੀ ਕੋਈ ਹੈ ਨਾ। ਇਹ ਸੀਚੇਵਾਲ ਗਏ ਸੀ ਜੀ ਉੱਥੇ ਬਾਰਸ਼ੀ ਤੇ, ਤੇ ਉੱਥੋਂ ਇਹ ਲੈ ਕੇ ਆਏ ਸੀਗੇ ਤੇ ਹੁਣ ਦੋਨੇ ਜਣੇ ਮਾਸੀ ਭਾਣਜੀ ਲੱਗੇ ਹੋਏ ਨੇ ਜੀ ਲਾਉਣ, ਤੇ ਆਪਾਂ ਤੁਹਾਨੂੰ ਵੀਡੀਓ ਦਿਖਾ
ਲੈ, ਮੰਮੀ ਦਾ ਮੂਹਰੇ ਆ ਗਈ।
ਉੱਤੇ ਬੋਲੇ ਉੱਤੇ ਬੁੱਲੇ।
ਜੋੜ ਦੇ।
ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।
ਸਪੋਰਟ ਵੀ ਨਾਲ ਲਾਉਣੀ।
ਕੀ?
ਸਪੋਰਟ ਨਾਲ ਲਾਉਣੀ।
ਮੱਛਰ ਦੇਖੋ ਜੀ, ਬਹੁਤ ਆ ਜੀ, ਗਰਮੀ ਬਹੁਤ ਆ ਤੇ ਝੋਨਾ ਲੱਗੀ ਜਾਂਦਾ ਜੀ ਪੰਜਾਬ 'ਚ। ਹਾਂਜੀ, ਤੁਹਾਡਾ ਝੋਨਾ ਕਿਵੇਂ ਰਹਿੰਦਾ ਜੀ?
ਵਧੀਆ ਲੱਗ ਗਈ।
ਪਹਿਲਾਂ ਆਪਦੇ ਫੋਨ ਤੇ ਪੈਸੇ ਲਾਉਣੇ, ਫੇਰ ਤੁਹਾਡੇ ਤੇ ਲਾਉਣੇ।
ਅੰਬ ਵੀ ਇੱਧਰ ਲਾ ਦੇ ਇੱਕ ਪਾਸੇ।
ਅੰਬ ਨਾ ਗੱਲ ਚਾਹੀਦੀ ਹੁੰਦੀ ਹੈ।
ਹਾਂ, ਉਹ ਤੇ ਨਾ ਦੀ ਖਾਲੇ ਤੇ ਲਾਈ, ਖਾਲ ਤੇ ਲਾਉਣੀ।
ਖਾਲ ਤੇ ਕਿੱਥੇ?
ਖਾਲ ਦੇ ਇੱਧਰ ਇੱਧਰ ਲਾ ਦੇਣਾ।
ਬਸ ਬਹੁਤ।
ਪੰਜ ਸੌ ਰੁਪਏ ਦੇ ਮਾਰੇ ਦੇਖ ਇੱਕ ਬੂਟਾ ਲਾਉਂਦਾ ਇੱਕ। ਇਹਦੇ ਆਪਾਂ ਡੱਕਾ ਲਾ ਦਿੰਦੇ ਨਾਲ ਸੋਟੀ। ਮਿੱਟੀ ਪਾ, ਮਿੱਟੀ ਕਾ ਆ ਨਾ ਪਾ, ਆਹ ਪਾਸੇ ਕਰ ਦੇ। ਮੈਂ ਨਾ ਲਿਆਵਾਂ ਕੋਈ ਡੱਕੇ ਡੁੱਕੇ ਨੂੰ, ਕਿੱਥੋਂ ਲਿਆਵਾਂ? ਸੁੱਟ ਜਾਣੀ।
ਉਹ ਨਿੰਬੂ ਕੋਲ ਪਈ।
ਚੱਲ ਪਾ ਦੇ ਮਿੱਟੀ।
ਲੈ, ਮੰਮੀ ਦਾ ਮੂਹਰੇ ਆ ਗਈ।
ਕੋਈ
ਉੱਤੇ ਬੋਲੇ ਉੱਤੇ ਬੁੱਲੇ।
ਜੋੜ ਦੇ। ਨਵੂ ਦੇ ਸਕੂਲ ਕਿਹਾ ਵੀ ਇੱਕ ਬੂਟੇ ਲਾਉਣ ਦੇ ਪੰਜ ਸੌ ਰੁਪਏ ਮਿਲਦਾ, ਤੇ ਅਸੀਂ ਦੇਖੋ ਕਿੰਨੇ ਬੂਟੇ ਲਾਉਣੇ ਆ, ਤੇ ਇਹਦੇ ਸਰ ਨੂੰ ਪੁੱਛਾਂਗੇ ਸਾਨੂੰ ਕਿੰਨੇ ਪੈਸੇ ਦਊਗਾ, ਫਿਰ ਇਹਦੀ ਮੰਮੀ ਨੂੰ ਅਸੀਂ ਫੋਨ ਲੈ ਦਾਂਗੇ, ਠੀਕ ਆ?
ਦੇਖੋ ਜੀ, ਸਾਡੀ ਮੰਮੀ ਬੂਟਾ ਲਾਉਂਦੀ ਹੋਈ ਅੰਬ ਦਾ। ਇਹ ਸਹੀ ਤਾਂ ਸਾਨੂੰ ਹੁਣ ਜਿਹੜੇ ਬੂਟੇ ਲਾਏ ਕੋਈ ਉਮੀਦ ਨਹੀਂ ਹੋਣਗੇ ਕਿ ਨਹੀਂ ਹੋਣਗੇ।
ਹੋਵਾਂਗੇ, ਪਾਲਾਂਗੇ।
ਅੱਗੇ ਹੀ ਬਹੁਤ ਬੂਟੇ ਲਾਏ ਆ, ਕੁਛ ਨਹੀਂ ਹੋਇਆ।
ਕੋਸ਼ਿਸ਼ ਤਾਂ ਬਹੁਤ ਕਰਦੇ ਆ ਪਰ ਕੋਈ ਇਹ ਸਿਰੇ ਚੜਦਾ। ਹੁਣ ਇਹਨੂੰ ਕਹਿੰਦੇ ਸੈੱਲ ਚਾਹੀਦੇ, ਅਸੀਂ ਤਾਂ ਇੱਥੇ ਨਾਲੇ ਦੇ ਖਾਲੇ ਦੇ ਕੋਲੇ ਲਾਉਣ ਲੱਗੇ।
ਉੱਧਰ ਇੱਕ ਨਵਾਂ ਬੰਦਾ ਇੱਕ ਫੋਟੋਆਂ ਭਰਦਾ, ਕਹਿੰਦਾ ਬੂਟੇ ਲਾਉਣਾ। ਇਹ ਕਹਿੰਦਾ ਲਾ। ਕਿਉਂ ਵੀ ਠੀਕ ਆ।
ਚੱਲਦੀ ਰਹੀ ਪਿੱਛੇ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Gurleen Mehra vlogs ਤੇ ਤੁਹਾਡਾ ਸਵਾਗਤ ਹੈ ਜੀ। ਨਾ ਏਦਾਂ ਦੂਰੋਂ ਬਣਾਏ ਨੇ।
ਗੁਰਲੀਨ ਟਿਕਟਾ ਤੂੰ
ਹਾਂਜੀ, ਅੱਜ ਕੱਲ੍ਹ ਨਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਆਹ ਮੌਸਮ 'ਚ ਛੱਲੀਆਂ ਨਵੋ ਬੱਤਿਆਂ ਵਾਂਗੂ ਬਣਾ ਲਏ ਪੁੱਤ, ਵੀ ਛੱਲੀਆਂ ਆਉਂਦੀਆਂ ਨੇ ਨਾ, ਇਹਨਾਂ ਨੂੰ ਆਪਾਂ ਸਟੋਰ ਕਰਨ ਵਾਸਤੇ ਤੁਹਾਨੂੰ ਬਹੁਤ ਹੀ ਸੌਖਾ ਤੇ ਆਸਾਨ ਤਰੀਕਾ ਦੱਸਦੇ ਹਾਂ। ਇਹਨੂੰ ਆਪਾਂ ਜਦੋਂ ਵੀ ਮਰਜ਼ੀ ਹਨਾ ਬਣਾ ਕੇ ਖਾ ਸਕਦੇ ਹਾਂ ਨਾ, ਵੀ ਆਪਾਂ ਸਟੋਰ ਕਰਾਂਗੇ ਪੰਜ ਛੇ ਮਹੀਨਿਆਂ ਵਾਸਤੇ ਸਟੋਰ ਕਰਕੇ ਰੱਖ ਸਕਦੇ ਹਾਂ ਨਾ।
ਛੇਤੀ ਕਰ।
ਤੇ ਪਹਿਲਾਂ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਉਰੇ ਨੂੰ ਆ ਜਾ ਆ ਜਾ ਕਿ ਇਹਨਾਂ ਨੂੰ ਆਪਾਂ ਨਾ ਸਾਰੀਆਂ ਨੂੰ
ਚੁਣ ਲਾਂਗੇ,
ਕੱਢ ਕੇ ਹਨਾ ਦਾਣੇ ਕੱਢ ਲਾਂਗੇ ਇਹਨਾਂ ਦੇ।
ਚੁਣ ਲਾਂਗੇ।
ਦਾਣੇ ਕੱਢ ਕੇ ਫਿਰ ਤੁਹਾਨੂੰ ਦੱਸਦੇ ਆ ਵੀ ਆਪਾਂ ਕਿਵੇਂ ਸਟੋਰ ਕਰਾਂਗੇ। ਪਹਿਲਾਂ ਇਹਨਾਂ ਦੇ ਆਪਾਂ ਦਾਣੇ ਕੱਢ ਲਈਏ ਜੀ। ਮੈਨੂੰ ਆਇਆ ਕਿ ਪਹਿਲਾਂ ਆਪਾਂ ਇਹਦੇ ਵਿੱਚ ਨਾ ਇਹ ਸਾਰੀਆਂ ਉਧੇੜ ਦਿੰਨੇ ਆ ਇਹ ਛੱਲੀਆਂ ਸਾਰੀਆਂ। ਇਹ ਬਹੁਤ ਹੀ ਵਧੀਆ ਕੱਚੀਆਂ ਕੱਚੀਆਂ ਛੱਲੀਆਂ ਨੇ ਜੀ। ਵੈਸੇ ਮੈਨੂੰ ਥੋੜਾ ਜਿਹਾ ਨਾ ਸੁੰਡਾ ਤੋਂ ਡਰ ਲੱਗਦਾ ਕਿ ਸੁੰਡ ਨਾਲ, ਕਿਉਂਕਿ ਹਰੇ ਬਾਈ 'ਚ ਸੁੰਡ ਹੁੰਦਾ ਹੀ ਆ ਨਾ। ਇਹ ਨਾ ਪਹਿਲਾਂ ਆਪਾਂ ਸਾਰੀਆਂ ਇਹਨਾਂ ਨੂੰ ਨਾ ਇਦਾਂ ਕਰ ਲੈਂਦੇ ਨਾ, ਸਾਰੀਆਂ ਛੱਲੀਆਂ ਨੂੰ ਉਧੇੜ ਲੈ ਆਹ ਕਰ ਲੈਂਦੇ ਆ ਜੀ ਨਾ, ਫਿਰ ਬਾਅਦ ਚੋਂ ਆਪਾਂ ਇਹ ਮੱਝਾਂ ਨੂੰ ਪਾ ਆਵਾਂਗੇ ਨਾ,
ਬਸ।
ਕਿਉਂਕਿ ਤੁਹਾਨੂੰ ਪਤਾ ਨਾ ਆਪਾਂ ਕੋਈ ਚੀਜ਼ ਵੇਸਟ ਜਾਣ ਨਹੀਂ ਦਿੰਦੇ ਹੈਗੇ। ਜਿਵੇਂ ਤੁਹਾਨੂੰ ਪਤਾ ਹੀ ਹੈ ਜੀ ਮੇਰੇ ਸੱਟ ਵੱਜੀ ਹੋਈ ਹੈ ਨਾ, ਤੁਰਿਆ ਫਿਰਿਆ ਤਾਂ ਆਪਾਂ ਤੋਂ ਜਾਂਦਾ ਨਹੀਂ ਨਾ, ਆਪਾਂ ਬੈਠੇ ਬੈਠੇ ਬਲੌਗ ਬਣਾ ਲੈਂਦੇ ਹਾਂ ਨਾ, ਤੁਹਾਨੂੰ ਦੱਸ ਦਿੰਦੇ ਹਾਂ ਵੀ ਦਾਣੇ ਸਾਂਭਣ ਦਾ ਤਰੀਕਾ ਹਨਾ। ਚਲੋ ਇਹ ਵੀ ਆਪਣਾ ਇੱਕ ਕੰਮ ਆ ਹਨਾ, ਵੀ ਜਦ ਆਪਾਂ ਸ਼ੁਰੂ ਕੀਤਾ ਹੀ ਆ ਚੈਨਲ ਤਾਂ ਨਾ, ਇੱਥੇ ਵੀ ਆਪਾਂ ਨੂੰ ਵੀਡੀਓ ਪਾਉਣੀ ਪਊਗੀ ਹਨਾ, ਪਾ ਦਿੰਦੇ ਆ ਨਾ। ਵੈਸੇ ਵੀ ਕਹਿੰਦੇ ਹੁੰਦੇ ਆਪਾਂ ਨੂੰ ਵਿਹਲੇ ਟਾਈਮ ਪਾਸ ਤਾਂ ਕਰਨਾ ਹੀ ਆ ਨਾ, ਹੁਣ ਤਾਂ ਕੋਈ ਆਪਾਂ ਕੰਮ ਵੀ ਨਹੀਂ ਕਰ ਸਕਦੇ ਤੁਰ ਫਿਰ ਕੇ।
ਬਸ ਬਹੁਤ ਵਾ।
ਆਹ ਦੇਖੋ ਜੀ, ਹੁਣ ਬਹੁਤ ਸੋਹਣੇ ਵਿੱਚੋਂ ਦੇਖੋ ਕੱਚੀਆਂ ਕੱਚੀਆਂ ਦੀਆਂ, ਦੇਖੋ ਕਿੰਨੀ ਐਨ ਬਾਹਲੀ ਵਧੀਆ ਨੇ, ਦੇਖਣ ਨੂੰ ਹੀ ਪਤਾ ਲੱਗਦਾ ਕੱਚੀਆਂ ਕੱਚੀਆਂ ਜੀ। ਤੇ ਵੈਸੇ ਭੁੰਨ ਕੇ ਜਦੋਂ ਆਪਾਂ ਖਾਂਦੇ ਆ ਜੀ ਬਹੁਤ ਹੀ ਮਿੱਠੀਆਂ ਹੁੰਦੀਆਂ ਨੇ ਨਾ। ਉਹੀ ਆ ਵੀ ਜਦੋਂ ਆਪਣਾ ਬਾਅਦ ਚੋਂ ਵੀ ਨਾ ਮੌਸਮ ਗਏ ਤੋਂ ਬਾਅਦ ਵੀ ਆਪਣਾ ਦਿਲ ਕਰਦਾ ਨਾ ਖਾਣ ਨੂੰ, ਉਦੋਂ ਪਰ ਪੱਕ ਚੁੱਕੀਆਂ ਹੁੰਦੀਆਂ ਨੇ ਨਾ, ਤੇ ਇਸ ਕਰਕੇ ਆਪਾਂ ਇਹਨਾਂ ਨੂੰ ਸਟੋਰ ਕਰਕੇ ਰੱਖ ਲੈਂਦੇ ਹਾਂ। ਦੇਖੋ ਜੀ ਇਹਨਾਂ ਦੇ ਵਾਲ ਕਿੰਨੇ ਸੋਹਣੇ ਨਾ, ਪਹਿਲਾਂ ਛੋਟੇ ਹੁੰਦੇ ਇਹਨਾਂ ਨਾਲ ਆਪਾਂ ਖੇਡਦੇ ਹੁੰਦੇ ਸੀ ਨਾ, ਬੁੱਢੀ ਮਾਈ ਦੇ ਵਾਲ ਕਹਿੰਦੇ ਹੁੰਦੇ ਸੀਗੇ। ਆਹ ਦੇਖੋ ਜੀ ਕਿੰਨੀ ਵਧੀਆ ਨਾ, ਦੇਖੋ ਕਿੰਨੀਆਂ ਸੋਹਣੀਆਂ ਕੱਚੀਆਂ ਕੱਚੀਆਂ ਨੇ।
ਚਲ ਬਸ ਇਹਨੂੰ ਉਹ ਨਾ ਪੁੱਤ ਤੇ ਮੇਰਾ
ਆਹ ਦੇਖੋ, ਬਹੁਤ ਚਾਨਣਾ ਆ। ਮੰਮਾ ਜੀ ਤੇ ਸੱਟ ਵਜੇ ਆਪਾਂ ਹੁਣੇ ਪੱਟੀ ਕਰਵਾ ਕੇ ਆਏ ਆ ਤੇ ਮਾਸੀ ਜੀ ਹੁਣੇ ਪਿਆਜ਼ ਕੱਟ ਕੇ ਹਟੇ ਨੇ।
ਆਹ ਤਾਂ ਰਹਿਣ ਦੀ, ਇਹ ਤਾਂ ਭੁੰਨਾਂਗੇ। ਆਹ ਤਾਂ ਰਹਿਣ ਦੀ, ਭੁੰਨਾਂਗੇ।
ਹਾਂਜੀ ਮਾਸੀ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਪਲੀਜ਼ ਆਪਣੀ ਨਾ ਫੁੱਲ ਵੀਡੀਓ ਦੇਖਿਓ ਬਹੁਤ, ਕਿਉਂਕਿ ਆਪਾਂ ਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਆ ਨਾ। ਤੁਹਾਨੂੰ ਪਤਾ ਹੀ ਆ ਨਾ ਵੀ ਅੱਜ ਕੱਲ੍ਹ ਦੇ ਸਮੇਂ 'ਚ ਨਾ
ਫੋਨ ਲੈਣਾ ਨਵਾਂ।
ਮੇਰਾ ਤਾਂ ਜੀ ਫੋਨ ਵੀ ਖਰਾਬ ਹੋ ਗਿਆ, ਤੁਹਾਨੂੰ ਸੱਚ ਦੱਸਾਂ ਜੀ। ਇਹ ਵੀ ਮੈਂ ਆਪਣੀ ਭੈਣ ਦੇ ਫੋਨ ਤੋਂ ਬਣਾ ਰਹੀ ਹਾਂ ਜੀ ਵੀਡੀਓ। ਮੈਂ ਕਿਹਾ ਚਲੋ ਵੀਡੀਓ ਬਣਾ ਕੇ ਰੱਖ ਲੈਣਾ, ਜਦੋਂ ਆਪਣੇ ਕੋਲ ਫੋਨ ਆਊਗਾ ਆਪਾਂ ਉਦੋਂ ਵੀਡੀਓ ਡਾਊਨਲੋਡ ਕਰ ਦਾਂਗੇ ਨਾ, ਅਪਲੋਡ ਕਰ ਦਾਂਗੇ।
ਬਸ।
ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ। ਹੱਸਦੇ ਰਹੋ, ਵਸਦੇ ਰਹੋ, ਇਸੇ ਤਰ੍ਹਾਂ ਮੇਰੀ ਵੀਡੀਓ ਦੇਖਦੇ ਰਹੋ ਜੀ। ਬਾਏ ਬਾਏ ਜੀ।